Peera Fakira Di Nagri channel ਤੇ ਅੱਜ ਮਾਤਾ ਸ਼ਾਮ ਕੌਰ ਮੋਹਨੀ ਜੀ ਦਾ ਵਸ਼ੀਕਰਨ ਵਾਲਾ ਮੰਤਰ ਲੈ ਕੇ ਹਾਜ਼ਰ ਹੋਏ ਹਾਂ, ਜਿਸ ਮੰਤਰ ਨੂੰ ਸਿੱਧ ਕਰਨਾ ਵੀ ਬੜਾ ਸੌਖਾ ਹੈ, ਜਿਹਦੇ ਲਈ ਕੋਈ ਜ਼ਿਆਦਾ ਭੋਗ ਪ੍ਰਸ਼ਾਦ ਦੇਣ ਦੀ ਵੀ ਜ਼ਰੂਰਤ ਨਹੀਂ ਹੈ। ਉਂਝ ਇੱਦਾਂ ਦੇ ਵਸ਼ੀਕਰਨ ਵਾਲੇ ਜਿਹੜੇ ਮੰਤਰ ਹੁੰਦੇ ਨੇ, ਇਹਨਾਂ ਨੂੰ ਸਿੱਧ ਕਰਨੇ ਦੇ ਲਈ ਬੜੀਆਂ ਕਠਿਨਾਈਆਂ ਝੱਲਣੀਆਂ ਪੈਂਦੀਆਂ, ਜਾਂ ਕਿ ਕਿਸੇ ਮਸਾਣਾ ਵਿੱਚ ਬੈਠ ਕੇ ਜਾਂ ਉਜਾੜਾਂ ਵਿੱਚ ਬੈਠ ਕੇ ਜਾਂ ਕਿਸੇ ਜਲ ਦੇ ਕਿਨਾਰੇ ਤੇ ਬੈਠ ਕੇ ਰਾਤਰੀ ਦੇ ਸਮੇਂ, ਰਾਤ ਦੇ ਸਮੇਂ ਇਹਦਾ ਜਾਪ ਕਰਨਾ ਹੁੰਦਾ। ਪਰ ਇਸ ਮੰਤਰ ਦੇ ਜਾਪ ਦੇ ਲਈ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਵੀ ਕਰ ਸਕਦੇ ਆ। ਲੇਕਿਨ ਇਸ ਮੰਤਰ ਦੇ ਨਾਲ ਆਪਾਂ ਨੂੰ ਬੜਾ ਕੁਝ ਪ੍ਰਾਪਤ ਹੋਵੇਗਾ। ਇਹ ਨਹੀਂ ਕਿ ਇਸ ਮੰਤਰ ਦੇ ਨਾਲ ਇਕੱਲਾ ਵਸ਼ੀਕਰਨ ਹੀ ਹੋਵੇਗਾ, ਲੇਕਿਨ ਵਸ਼ੀਕਰਨ ਤਾਂ ਹੋਵੇਗਾ ਹੀ, ਜਿਹਦਾ ਵੀ ਤੁਸੀਂ ਕਰਨਾ ਚਾਹੋਗੇ। ਕੋਈ ਤੁਹਾਡੇ ਪਰਿਵਾਰ ਦੇ ਵਿੱਚੋਂ, ਕੋਈ ਕਿਤੇ ਵੀ ਰਿਸ਼ਤੇਦਾਰੀ ਦੇ ਵਿੱਚੋਂ ਜਾਂ ਕਿਤੇੋਂ ਵੀ ਕੋਈ ਬੰਦਾ ਕਿਸੇ ਨਾਲ ਗੁੱਸੇ ਹੋ ਕੇ ਚਲ ਜਾਂਦਾ, ਜਿਹਦਾ ਪਤਾ ਨਹੀਂ ਲੱਗਦਾ, ਜਾਂ ਕੋਈ ਘਰੋਂ ਚਲੇ ਜਾਂਦਾ, ਭੱਜ ਜਾਂਦਾ, ਉਹਨੂੰ ਵਾਪਸ ਲਿਆਉਣ ਦੇ ਲਈ ਵੀ ਇਹ ਮੰਤਰ ਬਹੁਤ ਹੀ ਵਧੀਆ ਮੰਤਰ ਹੈ। ਲੇਕਿਨ ਇਹਨੂੰ ਸਿੱਧ ਕਰਨੇ ਦੇ ਲਈ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਵੀ ਕਰ ਸਕਦੇ ਹੋ। ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਤੁਸੀਂ ਆਪਣੇ ਘਰ ਦੇ ਮੰਦਰ ਦੇ ਵਿੱਚ ਵੀ ਕਰ ਸਕਦੇ ਬੈਠ ਕੇ, ਜਿੱਥੇ ਤੁਸੀਂ ਧੂਪ ਵੀ ਦੀਪ ਕਰਦੇ ਹੋ, ਅਗਰਬੱਤੀ ਜੋਤ ਕਰਦੇ ਆ, ਉਸ ਮੰਦਰ ਦੇ ਵਿੱਚ ਬੈਠ ਕੇ ਵੀ ਕਰ ਸਕਦੇ ਹੋ। ਜਾਂ ਫਿਰ ਤੁਸੀਂ ਇਸ ਮੰਤਰ ਨੂੰ ਸਿੱਧ ਕਰਨੇ ਲਈ ਇੱਕ ਵੱਖਰੇ ਕਮਰੇ ਦੇ ਵਿੱਚ ਵੀ ਕਰ ਸਕਦੇ ਆ। ਇਹਦੇ ਲਈ ਕੋਈ ਬੰਦਿਸ਼ ਨਹੀਂ ਕਿ ਤੁਹਾਡੇ ਕੋਲ ਆਸਣ ਕਿਸ ਰੰਗ ਦਾ ਚਾਹੀਦਾ, ਕਿੱਦਾਂ ਦਾ ਹੋਣਾ ਚਾਹੀਦਾ ਜਾਂ ਮਾਲਾ। ਇਹ ਇੰਨੀ ਜ਼ਰੂਰ ਵੀ ਇੱਕ ਸੌ ਅੱਠ ਮਣਕੇ ਦੀ ਮਾਲਾ ਹੋਣੀ ਚਾਹੀਦੀ, ਕਿਸ ਰੰਗ ਦੀ ਚਾਹੀਦੀ, ਕਿਹੜੀ ਚਾਹੀਦੀ ਹੈ, ਇਹਦਾ ਵੀ ਕੋਈ ਦਿੱਕਤ ਨਹੀਂ ਹੈ। ਲੇਕਿਨ ਜਿਹੜੇ ਦੁਕਾਨਦਾਰ ਵੀਰ ਨੇ, ਉਹਨਾਂ ਲਈ ਵੀ ਇੱਕ ਬਹੁਤ ਹੀ ਲਾਭਦਾ ਲਾਭਦਾਇਕ ਇਹ ਮੰਤਰ ਹੋਵੇਗਾ। ਬੜਾ ਇਸ ਮੰਤਰ ਦੇ ਨਾਲ ਤੁਹਾਡੇ ਦੁਕਾਨ ਦੀ ਗਾਹਕੀ ਦਾ ਫਰਕ ਪਵੇਗਾ।
ਇੱਕ ਦਫਾ ਤੁਹਾਡੇ ਕੋਲ ਕੋਈ ਦੁਕਾਨ ਤੇ ਗਾਹਕ ਆ ਗਿਆ, ਇਹ ਨਹੀਂ ਕਿ ਉਹ ਬਿਨਾਂ ਸੌਦਾ ਲਏ ਤੋਂ ਚਲੇ ਜਾਵੇਗਾ, ਇੱਦਾਂ ਵੀ ਨਹੀਂ ਹੋ ਸਕਦਾ। ਇਸ ਮੰਤਰ ਦੇ ਨਾਲ ਘਰ ਦੇ ਵਿੱਚ ਪੈਸਾ ਆਵੇਗਾ, ਤਰੱਕੀ ਹੋਵੇਗੀ, ਕਲਾ ਕਲੇਸ਼ ਦਾ ਖਾਤਮਾ ਹੋਵੇਗਾ, ਕਿਸੇ ਗੱਲ ਦੀ ਵੀ ਕਮੀ ਨਹੀਂ ਰਹਿ ਸਕਦੀ। ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਜਿਵੇਂ ਚਾਨਣੀ ਦੇ ਕਿਸੇ ਵੀ ਐਤਵਾਰ ਜਾਂ ਸ਼ੁੱਕਰਵਾਰ ਨੂੰ ਹੀ ਇਹਦਾ ਜਾਪ ਸ਼ੁਰੂ ਕਰਦੇ ਹਾਂ। ਜੇਕਰ ਸ਼ੁੱਕਰਵਾਰ ਨੂੰ ਇਹਦਾ ਜਾਪ ਸ਼ੁਰੂ ਕਰਦੇ ਹਾਂ, ਇਹਦਾ ਜਾਪ ਇਕਤਾਲੀ ਦਿਨ ਲਗਾਤਾਰ ਜ਼ਰੂਰ ਕਰਨਾ ਪਵੇਗਾ, ਜਿਹਦੇ ਵਿੱਚ ਚਾਰ ਤੋਂ ਪੰਜ ਮਾਲਾ ਤੱਕ ਦਾ ਜਾਪ ਜ਼ਰੂਰੀ ਹੈ। ਮੰਤਰ ਬਹੁਤ ਛੋਟਾ ਹੈ, ਚਾਰ ਤੋਂ ਪੰਜ ਮਾਲਾ ਦਾ ਜਾਪ ਜ਼ਰੂਰ ਕਰਨਾ ਹੋਏਗਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਰਾਤ ਦੇ ਟਾਈਮ, ਤਾਂ ਰਾਤ ਦੇ ਟਾਈਮ ਵੀ ਕਰ ਸਕਦੇ। ਜੇ ਤੁਸੀਂ ਚਾਹੁੰਦੇ ਕਿ ਸਵੇਰ ਦੇ ਟਾਈਮ, ਤਾਂ ਸਵੇਰ ਦੇ ਟਾਈਮ ਵੀ ਕਰ ਸਕਦੇ ਹੋ। ਲੇਕਿਨ ਇਹਦੇ ਲਈ ਭੋਗ ਪ੍ਰਸ਼ਾਦ ਵੀ ਬਿਲਕੁਲ ਥੋੜ੍ਹਾ ਹੀ ਹੈ, ਜਿਹਦੇ ਵਿੱਚ ਤੁਸਾਂ ਨੇ ਪਹਿਲੇ ਦਿਨ ਜੇ ਸ਼ੁੱਕਰਵਾਰ ਤੋਂ ਕਰਦੇ ਹਾਂ, ਸ਼ੁੱਕਰਵਾਰ ਨੂੰ ਪਹਿਲੇ ਦਿਨ ਹੀ ਤੁਸੀਂ ਇਸ ਤਰ੍ਹਾਂ ਕਰਨਾ ਕਿ ਇੱਕ ਸੱਤ ਤਰ੍ਹਾਂ ਦੀ ਮਠਿਆਈ, ਸੱਤ ਤਰ੍ਹਾਂ ਦੀ ਮਠਿਆਈ ਜਾਣੀ ਕਿ ਮਠਿਆਈ ਦੇ ਸੱਤ ਪੀਸ ਵੱਖਰੇ ਵੱਖਰੇ ਮਠਿਆਈ, ਸੱਤ ਤਰ੍ਹਾਂ ਦੀ ਮਠਿਆਈ ਤੇ ਜਿਹਦੇ ਨਾਲ ਇੱਕ ਮਿੱਠਾ ਪਾਨ, ਬਸ ਇਹ ਦੋ ਹੀ ਚੀਜ਼ਾਂ ਲਿਆ ਕੇ ਜੋਤ ਜਗਾ ਕੇ, ਜੋਤ ਤੁਸੀਂ ਜੇਕਰ ਦੇਸੀ ਘਿਓ ਦੀ ਜਗਾ ਸਕਦੇ ਆ ਤਾਂ ਵੀ ਸਹੀ ਆ, ਜੇਕਰ ਤੁਸੀਂ ਤਿਲਾਂ ਦੇ ਤੇਲ ਦੀ ਜੋਤ ਜਗਾਉਣੀ ਚਾਹੁੰਦੇ ਆ ਤਾਂ ਤਦ ਵੀ ਠੀਕ ਹੈ, ਤਿਲਾਂ ਦੇ ਤੇਲ ਦੀ ਵੀ ਜੋਤ ਜਗਾਈ ਜਾ ਸਕਦੀ ਹੈ। ਲੇਕਿਨ ਜੇ ਤੁਸੀਂ ਤਿਲਾਂ ਦੇ ਤੇਲ ਦੀ ਜੋਤ ਸ਼ੁਰੂ ਕੀਤੀ ਤਾਂ ਤਿਲਾਂ ਦੇ ਤੇਲ ਦੀ ਲਗਾਤਾਰ, ਜੇ ਦੇਸੀ ਘਿਓ ਦੀ ਜੋਤ ਜਗਾਉਣੀ ਚਾਹੁੰਦੇ ਤਾਂ ਫਿਰ ਦੇਸੀ ਘਿਓ ਦੀ ਹੀ ਜੋਤ ਲਗਾਤਾਰ ਜਗਣੀ ਚਾਹੀਦੀ ਹੈ। ਲਗਾਤਾਰ ਜਾਪ ਜਿੰਨੀਆਂ ਮਾਲਾ ਪਹਿਲੇ ਦਿਨ ਸ਼ੁਰੂ ਕਰ ਲਈਆਂ ਉਨੀਆਂ ਹੀ ਮਾਲਾ ਕਰਨੀਆਂ। ਜੇ ਸਵੇਰ ਦੇ ਟਾਈਮ ਕਰਨਾ ਤਾਂ ਜਿਸ ਟਾਈਮ ਸਵੇਰ ਨੂੰ ਇੱਕ ਪਹਿਲੇ ਦਿਨ ਬੈਠੇ ਰੋਜ਼ ਉਸ ਹੀ ਟਾਈਮ 'ਤੇ ਬੈਠਣਾ। ਜੇ ਰਾਤ ਦੇ ਟਾਈਮ ਜਾਪ ਕਰਨਾ ਸ਼ੁਰੂ ਕਰੋਗੇ ਤਾਂ ਰਾਤ ਦੇ ਟਾਈਮ ਜਿਸ ਟਾਈਮ ਬੈਠ ਗਏ ਉਸ ਹੀ ਟਾਈਮ 'ਤੇ ਕਰਨਾ ਹੋਏਗਾ। ਲੇਕਿਨ ਇਸ ਮੰਤਰ ਦੇ ਨਾਲ ਤੁਹਾਨੂੰ ਬਹੁਤ ਵੱਡੇ ਵੱਡੇ ਲਾਭ ਹੋਣਗੇ ਔਰ ਇਹ ਮੰਤਰ ਦੇ ਨਾਲ ਵਸ਼ੀਕਰਨ ਤਾਂ ਹੋਵੇਗਾ ਹੀ, ਜਿਹਦਾ ਵੀ ਤੁਸੀਂ ਚਾਹੋਗੇ ਹੋ ਸਕਦਾ ਕਰ ਹੋਵੇਗਾ। ਲੇਕਿਨ ਦੁਕਾਨਦਾਰ ਵੀਰਾਂ ਲਈ, ਕੰਮ ਕਰਨ ਵਾਲੇ ਵੀਰਾਂ ਲਈ, ਦਫ਼ਤਰਾਂ 'ਚ ਕੰਮ ਕਰਨ ਵਾਲੇ ਵੀਰਾਂ ਲਈ ਵੀ ਬਹੁਤ ਹੀ ਲਾਭਦਾਇਕ ਹੋਵੇਗਾ। ਸੋ ਦੋਸਤੋ, ਥੋੜ੍ਹੇ ਦਿਨ ਜਾਪ ਕਰਨੇ ਨਾਲ ਹੀ ਤੁਹਾਨੂੰ ਇਹਦਾ ਫਾਇਦਾ ਦਿਸਣ ਲੱਗ ਪਵੇਗਾ। ਸੋ ਲਗਾਤਾਰ ਇਕਤਾਲੀ ਦਿਨ ਸਾਫ਼ ਪਾਕ ਹੋ ਕੇ ਹੀ ਇਸ ਮੰਤਰ ਦਾ ਜਾਪ ਕਰਨਾ ਹੈ। ਸੋ ਦੋਸਤੋ, ਉਹ ਜਿਹੜਾ ਮੰਤਰ ਜਿਹਦਾ ਤੁਸੀਂ ਇਕਤਾਲੀ ਦਿਨ ਜਾਪ ਕਰਨਾ, ਉਸ ਮੰਤਰ ਨੂੰ ਮੈਂ ਦੱਸਣ ਜਾ ਰਿਹਾ। ਉਸ ਮੰਤਰ ਨੂੰ ਪਹਿਲਾਂ ਚੰਗੀ ਤਰ੍ਹਾਂ ਕੰਠ ਕਰਨਾ ਹੈ, ਲਿਖ ਕੇ ਕੰਠ ਕਰਕੇ ਜਿਸ ਵੇਲੇ ਚੰਗੀ ਤਰ੍ਹਾਂ ਕੰਠ ਹੋ ਜਾਵੇ ਫੇਰ ਹੀ ਇਸ ਮੰਤਰ ਦਾ ਜਾਪ ਤੁਸਾਂ ਨੇ ਸ਼ੁਰੂ ਕਰਨਾ ਹੈ। ਸੋ ਦੋਸਤੋ, ਇਹ ਮਾਤਾ ਸ਼ਾਮ ਕੌਰ ਮੋਹਣੀ ਜੀ ਦਾ ਮੰਤਰ ਹੈ। ਹਰ ਵੇਲੇ ਮਾਤਾ ਸ਼ਾਮ ਕੌਰ ਮੋਹਣੀ ਜੀ ਦਾ ਧਿਆਨ ਧਰਨਾ ਹੈ। ਰੋਜ਼ਾਨਾ ਮਾਤਾ ਸ਼ਾਮ ਕੌਰ ਮੋਹਣੀ ਦਾ ਉਨਾ ਚਿਰ ਧਿਆਨ ਧਰ ਕੇ ਰੱਖਣਾ ਜਿੰਨਾ ਚਿਰ ਤੁਸੀਂ ਜਾਪ ਕਰਦੇ ਆ। ਸੋ ਦੋਸਤੋ, ਸ਼ਾਮ ਕੌਰ ਮੋਹਣੀ ਜੀ ਦਾ ਇਹ ਵਸ਼ੀਕਰਨ ਵਾਲਾ ਮੰਤਰ ਸਿੱਧ ਹੋ ਜਾਵੇਗਾ ਤਾਂ ਫਿਰ ਸਿੱਧ ਹੋਣ ਤੋਂ ਬਾਅਦ ਤੁਸੀਂ ਇਹਦੀ ਵਰਤੋਂ ਕਰ ਸਕਦੇ ਆ। ਔਰ ਇਹ ਨਹੀਂ ਕਿ ਸਿੱਧ ਹੋਣ ਤੋਂ ਬਾਅਦ ਇਹਦਾ ਕਿਤੇ ਕਿਤੇ ਜਾਪ ਵੀ ਕਰਦੇ ਰਹਿਣਾ। ਇਸ ਮੰਤਰ ਦੇ ਲਈ ਮਾਤਾ ਸ਼ਾਮ ਕੌਰ ਮੋਹਣੀ ਜੀ ਦਾ ਕਿਤੇ ਕਿਤੇ ਸ਼ੁੱਕਰਵਾਰ ਨੂੰ ਭੋਗ ਪ੍ਰਸ਼ਾਦ ਵੀ ਦਿੰਦੇ ਰਹਿਣਾ ਹੈ। ਸੋ ਦੋਸਤੋ, ਹੁਣ ਉਹ ਮੰਤਰ ਜੋ ਮਾਤਾ ਸ਼ਾਮ ਕੌਰ ਮੋਹਣੀ ਜੀ ਨੂੰ ਸਿੱਧ ਕਰਨੇ ਵਾਲਾ ਮੰਤਰ ਹੈ, ਵਸ਼ੀਕਰਨ ਵਾਲਾ ਮੰਤਰ, ਉਹ ਇਸ ਤਰ੍ਹਾਂ ਹੈ। ਇੰਦਰ ਮੋਹੇ ਪਰਜਾ ਮੋਹੇ ਮੋਹੇ ਹਰ ਨਰ ਨਾਰੀ, ਤੇਰੇ ਸ਼ਬਦ ਕੀ ਸ਼ਕਤੀ ਮੋਹੇ ਬੈਰਾਗੀ ਔਰ ਸੰਸਾਰੀ। ਮੇਰੀ ਭਗਤੀ ਗੁਰੂ ਕੀ ਸ਼ਕਤੀ, ਦੇਖਾ ਮਾਤਾ ਮੋਹਣੀ, ਦੇਖਾ ਮਾਤਾ ਸ਼ਾਮ ਕੌਰ ਮੋਹਣੀ, ਤੇਰੇ ਸ਼ਬਦ ਕੀ ਸ਼ਕਤੀ ਕਾ ਤਮਾਸ਼ਾ। ਦੋਸਤੋ, ਇਸ ਸ਼ਬਦ ਨੂੰ ਮੈਂ ਦੁਬਾਰਾ ਰਿਪੀਟ ਕਰਨ ਜਾ ਰਿਹਾ। ਇੰਦਰ ਮੋਹੇ ਪਰਜਾ ਮੋਹੇ ਮੋਹੇ ਹਰ ਨਰ ਨਾਰੀ, ਤੇਰੇ ਸ਼ਬਦ ਕੀ ਸ਼ਕਤੀ ਮੋਹੇ ਬਿਰਾਗੀ ਅਤੇ ਸੰਸਾਰੀ। ਮੇਰੀ ਭਗਤੀ ਗੁਰੂ ਕੀ ਸ਼ਕਤੀ, ਦੇਖਾ ਮਾਤਾ ਮੋਹਣੀ, ਦੇਖਾ ਮਾਤਾ ਸ਼ਾਮ ਕੌਰ ਮੋਹਣੀ, ਤੇਰੀ ਤੇਰੇ ਸ਼ਬਦ ਤੇਰੇ ਸ਼ਬਦ ਕੀ ਸ਼ਕਤੀ ਕਾ ਤਮਾਸ਼ਾ। ਸੋ ਦੋਸਤੋ, ਇਹ ਮਾਤਾ ਸ਼ਾਮ ਕੌਰ ਮੋਹਨੀ ਜੀ ਦਾ ਮੰਤਰ ਹੈ, ਜਿਸ ਦਾ ਤੁਸੀਂ ਇਕਤਾਲੀ ਦਿਨ ਜਾਪ ਕਰਕੇ ਸਿੱਧ ਕਰਨਾ ਹੈ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।